ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਜੇਕਰ ਤੁਹਾਡਾ ਲੜਕਾ ਜਾਂ ਲੜਕੀ, ਯਾਨੀ ਕਿ ਤੁਹਾਡਾ ਬੱਚਾ ਆਈਪੀਐਸ, ਆਈਆਰਐਸ ਜਾਂ ਸਿਵਲ ਪ੍ਰੀਖਿਆ ਦਾ ਕੋਈ ਵੀ ਇਮਤਿਹਾਨ ਦੇਣਾ ਚਾਹੁੰਦਾ ਔਰ ਤੁਸੀਂ ਉਸ ਤੁਹਾਡੀ ਸਮਰੱਥਾ ਨਹੀਂ ਹੈ ਉਸ ਬੱਚੇ ਨੂੰ ਅੱਗੇ ਪੜ੍ਹਾਉਣ ਵਾਸਤੇ, ਤਾਂ ਬੇਫਿਕਰ ਰਹੋ। ਲੁਧਿਆਣਾ ਦੀ ਇੱਕ ਸੰਸਥਾ ਹੈਗੀ ਆ ਸੰਕਲਪ। ਇਹ ਉਹ ਟੀਮ ਹੈ ਸੰਕਲਪ ਐਨ ਜੀ ਓ, ਜਿਨ੍ਹਾਂ ਨੇ ਹੁਣ ਤੁਹਾਡੇ ਬੱਚਿਆਂ ਦਾ ਭਾਰ ਆਪਣੇ ਸਿਰ ਤੇ ਚੁੱਕ ਲਿਆ। ਉਹ ਮਿਹਨਤੀ ਬੱਚੇ ਜਿਹੜੇ ਸਿਵਲ ਸਿਵਲ ਪ੍ਰੀਖਿਆ ਦਾ ਇਮਤਿਹਾਨ ਦੇ ਇਮਤਿਹਾਨ ਦੇ ਕੇ ਅੱਗੇ ਆਉਣ ਵਾਲੇ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਆ, ਚਾਹੇ ਉਹ ਆਈ ਪੀ ਐਸ ਬਣਨਾ ਚਾਹੁੰਦੇ ਹੋ, ਚਾਹੇ ਉਹ I R S ਬਣਨਾ ਚਾਹੁੰਦੇ ਹੋ, ਤੇ ਕਿਸੇ ਤਰ੍ਹਾਂ ਇਸ ਸੰਸਥਾ ਵੱਲੋਂ ਉਹਨਾਂ ਬੱਚਿਆਂ ਲਈ ਆਪਣੀ ਮਦਦ ਦਾ ਹੱਥ ਉਹਨਾਂ ਵਾਸਤੇ ਅੱਗੇ ਕੀਤਾ ਹੈ। ਤੇ ਗੱਲਬਾਤ ਕਰਦੇ ਮੇਰੇ ਨਾਲ ਸੰਸਥਾ ਦੇ ਚੇਅਰਮੈਨ ਅ, Narinder Mittal ਜੀ ਆ। ਮਿੱਤਲ ਸਾਹਿਬ, ਤੇਰਾਂ ਸਾਲਾਂ ਤੋਂ ਤੁਸੀਂ ਇਹ ਲਗਾਤਾਰ ਉਹ ਬੱਚਿਆਂ ਨੂੰ ਉਹ ਸੁਪਨਾ ਪੂਰਾ ਕਰ ਰਹੇ ਹੋ ਜਿਹੜਾ ਕਿ ਵੱਡੇ ਵੱਡੇ ਘਰਾਂ ਦੇ ਬੜੇ ਬੱਚੇ ਵੀ ਉਹ ਇਸ ਮੁਕਾਮ ਤੇ ਪਹੁੰਚਣ ਤੋਂ ਵਿਫਲ ਰਹਿ ਜਾਂਦੇ ਆ, ਲੇਕਿਨ ਅ, ਲਗਾਤਾਰ ਕਾਫੀ ਬੱਚੇ ਤੁਹਾਡੇ ਇਸ, ਅ, ਦਿੱਲੀ ਚੈਪਟਰ ਤੇ ਲੁਧਿਆਣਾ ਚੈਪਟਰ ਤੋਂ ਬਣ ਕੇ ਵੱਡੇ ਵੱਡੇ ਅਧਿਕਾਰੀ ਬਣੇ। ਕਿਸ ਤਰ੍ਹਾਂ ਦੇਖਦੇ ਹੋ ਸਾਰਾ ਮੁਕਾਮ?
ਦੇਖੋ ਜੀ, ਸੰਕਲਪ ਇੱਕ ਐਸੀ ਸੰਸਥਾ, ਜਿਵੇਂ ਦੱਸਿਆ ਗਿਆ ਵੀ ਜਿਹੜੇ ਬੱਚਿਆਂ ਦਾ ਸੁਪਨਾ ਹੁੰਦਾ ਹੈ ਕਿ ਵੱਡੇ ਹੋ ਕੇ ਮੈਂ ਆਈਏਐਸ ਬਣਨਾ ਚਾਹੁੰਦਾ, ਆਈਪੀਐਸ ਬਣਨਾ ਚਾਹੁੰਦਾ, ਸਿਵਲ ਸਰਵਿਸ ਕਲੀਅਰ ਕਰਨਾ ਚਾਹੁੰਦਾ, ਉਹਨਾਂ ਨੂੰ ਹਰ ਤਰ੍ਹਾਂ ਦੀ ਹੈਲਪ ਕਰਦੀ ਹੈ। ਮਤਲਬ ਇਹ ਨਹੀਂ ਹੈ ਕਿ ਬੱਚਾ ਫਾਈਨੈਂਸ਼ੀਅਲੀ ਕਮਜ਼ੋਰ ਹੈ ਅਤੇ ਉਹ ਪੜ੍ਹਨ ਤੋਂ ਰਹਿ ਗਿਆ। ਸੰਕਲਪ ਦਾ ਮੇਨ ਤੇ ਇਹੀ ਹੈ ਕਿ ਉਹ ਬੱਚਿਆਂ ਦੀ ਹੈਲਪ ਕਰਨੀ ਜਿਹੜੇ ਫਾਈਨੈਂਸ਼ੀਅਲੀ ਕਮਜ਼ੋਰ ਨੇ। ਅਸੀਂ ਉਹਨਾਂ ਨੂੰ ਪੜ੍ਹਾਉਂਦੇ ਹਾਂ, ਕੋਚਿੰਗ ਦਿੰਦੇ ਹਾਂ, ਕਲਾਸਿਸ ਦਿੰਦੇ ਹਾਂ, ਇੰਟਰਵਿਊ ਗਾਈਡੈਂਸ ਦਿੰਦੇ ਹਾਂ ਔਰ ਉਹਦੇ ਵਿੱਚ ਬੱਚੇ ਕਾਫੀ ਕੁਆਲੀਫਾਈ ਕਰਦੇ ਨੇ। ਤੁਸੀਂ ਇੱਥੇ ਵੀ ਆਉਂਗੇ, ਜਿਵੇਂ ਅਠਾਰਾਂ ਛੇ ਜੁਲਾਈ ਨੂੰ ਅਸੀਂ ਫੰਕਸ਼ਨ ਕਰਨ ਜਾ ਰਹੇ ਹਾਂ, ਅਠਾਰਾਂ ਬੱਚੇ ਆ ਰਹੇ ਨੇ ਔਰ ਦਿੱਲੀ ਵਿੱਚ ਵੀ ਫੰਕਸ਼ਨ ਹੋਣ ਜਾ ਰਿਹਾ। ਉੱਥੇ ਬੱਚੇ ਆ ਕੇ ਆਪਣਾ ਐਕਸਪੀਰੀਅੰਸ ਸੁਣਾਉਂਦੇ ਨੇ ਔਰ ਉਹ ਉਹਨਾਂ ਦੀ ਗੱਲਾਂ ਸੁਣ ਕੇ ਸਾਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹ ਕਿਸ ਕਿਸ ਪੋਜੀਸ਼ਨ ਵਿੱਚੋਂ ਨਿਕਲੇ ਹੋਏ ਨੇ। ਫਾਈਨੈਂਸ਼ੀਅਲੀ ਵੀ, ਹੋਰ ਵੀ ਬੜੀਆਂ ਮਿਹਨਤਾਂ ਕੀਤੀਆਂ ਬੱਚਿਆਂ ਨੇ, ਉਹ ਨਿਕਲਦੇ ਨੇ, ਉਹ ਨਿਕਲ ਕੇ ਆਈ ਏ ਐਸ, ਆਈ ਪੀ ਐਸ ਬਣਦੇ ਨੇ। ਮੱਕੀ ਇਹ ਕੋਈ ਬਹਾਨਾ ਨਹੀਂ ਹੈ ਕਿ ਮੇਰੇ ਕੋਲ ਇਸ ਚੀਜ਼ ਦੀ ਕਮੀ ਰਹਿ ਗਈ ਅਤੇ ਮੈਂ I S ਜਾਂ ਆਈ ਪੀ ਐਸ ਨਹੀਂ ਬਣ ਸਕਿਆ। ਸੰਕਲਪ ਦਾ ਮੇਨ ਟੀਚਾ ਹੀ ਇਹੀ ਹੈ ਵੀ ਹੁਣ ਕੋਈ ਬਹਾਨਾ ਨਹੀਂ ਹੈ, ਤੁਸੀਂ ਅੱਗੇ ਆਓ, ਸਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਅੱਗੇ ਆਪਣੀ ਸਟੱਡੀ ਕਰੋ, ਅਸੀਂ ਤੁਹਾਡੀ ਹਰ ਤਰ੍ਹਾਂ ਦੀ ਮਦਦ ਕਰਾਂਗੇ। ਪਰ ਇੱਕੋ ਚੀਜ਼ ਜ਼ਰੂਰੀ ਹੈ, ਤੁਹਾਡੀ ਮੋਟੀਵੇਸ਼ਨ, ਉਹ ਤੁਹਾਡਾ ਪੜ੍ਹਨਾ।
ਨਿਸ਼ੁਲਕ ਤੁਸੀਂ ਸਟੱਡੀ ਕਰਾ ਰਹੇ ਹੋ ਬੱਚਿਆਂ ਨੂੰ, ਕਾਫੀ ਖਰਚਾ ਵੀ ਹੁੰਦਾ ਹੋਊ। ਇਸ ਤਰ੍ਹਾਂ ਦੀ ਆਈ ਪੀ ਐਸ ਜਾਂ I R S ਜਾਂ ਆਈ ਏ ਐਸ ਦੀ ਸਟੱਡੀ ਕਰਨਾ ਕ- ਕਾਫੀ ਲੱਖਾਂ ਰੁਪਏ ਖਰਚ ਹੁੰਦਾ, ਲੇਕਿਨ ਨਿਸ਼ੁਲਕ ਕਰਦੇ। ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ ਔਰ ਕਿਸ ਤਰ੍ਹਾਂ ਦੇ ਬੱਚਿਆਂ ਨੂੰ ਉਹਦਾ ਮੋਟੀਵੇਸ਼ਨ ਨਾਲ ਮਿਲਦਾ?
ਦੇਖੋ ਜੀ, ਨਿਸ਼ੁਲਕ ਤੇ ਪੜ੍ਹਾ ਹੀ ਰਹੇ ਹਾਂ, ਪਰ ਉਹਦੇ ਵਿੱਚ ਅਸੀਂ ਸਕਾਲਰਸ਼ਿਪ ਦੇ ਰਹੇ ਹਾਂ। ਨਿਸ਼ੁਲਕ ਨਹੀਂ ਕਹਿ ਸਕਦੇ ਆਪਾਂ, ਅਸੀਂ ਕਹਿ ਸਕਦੇ ਹਾਂ ਸਕਾਲਰਸ਼ਿਪ ਦੇ ਰਹੇ ਹਾਂ ਕੁਝ ਬੱਚਿਆਂ ਨੂੰ ਜਿਹੜੇ ਮੈਰਿਟ ਦੇ ਵਿੱਚ ਆਉਂਦੇ ਨੇ। ਜਿਹੜੀ ਕਲੈਕਸ਼ਨ ਦੀ ਗੱਲ ਹੈ, ਜਿਵੇਂ ਮੇਰੇ ਆਸੇ-ਪਾਸੇ ਸਾਰੀ ਟੀਮ ਖੜ੍ਹੀ ਹੈ, ਇਹ ਮੇਰੇ ਸਹਿਯੋਗੀ ਨੇ, ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਕੰਮ ਕਰਦੇ ਨੇ। ਆਪਣਾ ਪਰਿਵਾਰ ਹੈ, ਅਸੀਂ ਆਪਣੇ ਵਿੱਚੋਂ ਹੀ ਕੰਟਰੀਬਿਊਟ ਕਰਦੇ ਹਾਂ। ਪਿੱਛੇ ਹੇਮੰਤ ਪੋਦਾਰ ਜੀ ਖੜ੍ਹੇ ਨੇ, ਇਹ ਸਾਰੇ ਮੈਂਬਰ ਜਿੰਨੇ ਵੀ ਮੈਂਬਰ ਖੜ੍ਹੇ ਨੇ, ਇਹਨਾਂ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਹਿਯੋਗ ਹੁੰਦਾ ਹੈ। ਬੜੀ ਕੁਆਲੀਫਾਈਡ ਫੈਕਲਟੀ ਹੁੰਦੀ ਹੈ, ਜਿਹਨੂੰ ਕਿ ਅਸੀਂ ਪਰ ਆਵਰ ਦੇ ਹਿਸਾਬ ਨਾਲ ਅਸੀਂ ਪੇਮੈਂਟ ਕਰਦੇ ਹਾਂ। ਉਹ ਬੱਚੇ ਨੂੰ ਅੱਗੇ ਪੜ੍ਹਾਉਂਦੇ ਵੀ ਨੇ, ਉਹ ਯੂਨੀਵਰਸਿਟੀ ਦੇ ਪ੍ਰੋਫੈਸਰਸ ਵੀ ਹੁੰਦੇ ਨੇ ਉਹਨਾਂ ਵਿੱਚ।
ਕਿੰਨਾ ਕੁ ਸਾਲ ਦਾ ਤੁਹਾਡਾ ਖਰਚਾ ਆਉਂਦਾ ਹੈ ਬੱਚੇ ਨੂੰ ਸਟੱਡੀ ਕਰਦੇ, ਕਿੰਨਾ ਖਰਚਾ ਹੁੰਦਾ?
ਖਰਚਾ ਤਾਂ ਹੁਣ ਨਾ ਪੁੱਛੋ ਤਾਂ ਵਧੀਆ ਜੀ, ਅਪਰੋਕਸੀਮੇਟਲੀ ਵੀਹ ਕੁ ਲੱਖ ਰੁਪਇਆ ਸਾਲ ਦਾ ਸਾਡਾ ਖਰਚਾ ਆਉਂਦਾ।
ਫਿਰ ਤੁਸੀਂ ਆਪਣੇ ਸਾਰਾ ਸੰਸਥਾ ਪਰਿਵਾਰ ਪੇਡ ਕਰਦਾ?
ਸੰਸਥਾ ਆਪਣੇ ਪਰਿਵਾਰ ਸਾਡੇ ਲੋਕ ਮਿਲ ਜੁਲ ਕੇ ਕਰਦੇ ਨੇ, ਬਾਕੀ ਕੁਝ ਪਤਵੰਤੇ ਸੱਜਣ ਵੀ ਨੇ ਲੁਧਿਆਣਾ ਸਮਾਜ ਦੇ ਜਿਹੜੇ ਸਾਨੂੰ ਸਹਿਯੋਗ ਕਰਦੇ ਨੇ।
ਅਹ ਕੋਈ ਇੱਦਾਂ ਦਾ ਫੈਮਿਲੀ ਆਉਂਦਾ ਜਿਹੜਾ ਬੱਚਾ ਕਹਿੰਦਾ ਵੀ ਮੈਂ ਪੜ੍ਹ ਪੜ੍ਹਨਾ ਚਾਹੁੰਦਾ ਲੇਕਿਨ ਮੇਰੇ ਪਰਿਵਾਰ ਦੀ ਸਮਰੱਥਾ ਨਹੀਂ ਆ? ਪੇਰੈਂਟਸ ਵੀ ਆਉਂਦੇ ਹੋਣਗੇ ਵੀ ਸਾਡਾ ਬੱਚਾ ਆਈ ਪੀ ਐਸ, ਆਈ ਏ ਐਸ ਬਣਨਾ ਚਾਹੁੰਦਾ, ਆਈ ਏ ਐਸ ਸਟੱਡੀ ਕਰਨਾ ਚਾਹੁੰਦਾ, ਤੇ ਤੁਹਾਡੇ ਕੋਲ ਇੱਦਾਂ ਦੇ ਕਾਫੀ ਕੇਸ ਆਏ ਹੋਣੇ ਇੱਦਾਂ ਦੇ ਆਉਂਦੇ?
ਨਹੀਂ, ਕੇਸ ਤੇ ਬਹੁਤ ਜ਼ਿਆਦਾ ਆਉਂਦੇ ਨੇ, ਬਹੁਤ ਜ਼ਿਆਦਾ ਕੇਸ ਆਉਂਦੇ ਨੇ ਜਿਹੜੇ ਜਿਹਨਾਂ ਉਹ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੁਣ ਲੁਧਿਆਣੇ ਵਿੱਚ ਜਾਂ ਆਸ-ਪਾਸ ਵੀ ਇਹ ਸੰਸਥਾ ਜਿਹੜੇ ਗਰੀਬ ਬੱਚੇ ਜਿਨ੍ਹਾਂ ਨੂੰ ਫਾਈਨੈਂਸ਼ੀਅਲੀ ਹੈਲਪ ਦੀ ਜ਼ਰੂਰਤ ਹੈ, ਉਹਨਾਂ ਉਹ ਆਂ ਕਰਦੇ ਨੇ। ਪਰ ਦੁੱਖ ਹੁੰਦਾ ਹੈ ਜਦੋਂ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਹਾਂ, ਬੱਚੇ ਸੀਰੀਅਸਲੀ ਨਹੀਂ ਲੈਂਦੇ। ਬੱਚੇ ਕਿੰਨੇ ਕੁਆਲੀਫਾਈ ਕਰ ਪਾਉਂਦੇ ਨੇ, ਉਹ ਦਿੱਕਤ ਆਉਂਦੀ ਹੈ। ਬੱਚੇ ਸੀਰੀਅਸਲੀ ਨਹੀਂ ਲੈਂਦੇ, ਪੜ੍ਹਨ 'ਚ ਇੰਟੈਲੀਜੈਂਟ ਹੁੰਦੇ ਨੇ, ਪਰ ਵਾਰ-ਵਾਰ ਸਮਝਾਇਆ ਜਾਂਦਾ ਕਿ ਤੁਸੀਂ ਆਪਣਾ ਇੱਕੋ ਧਿਆਨ ਰੱਖੋ ਕਿ ਮੋਟੀਵੇਟ ਹੋ ਕੇ ਕਲਾਸਰੂਮ ਵੱਲ ਧਿਆਨ ਰੱਖੋ, ਪੜ੍ਹੋ ਲਿਖੋ ਔਰ ਆਪਣਾ ਇੱਕੋ ਟਾਰਗੇਟ ਰੱਖੋ ਕਿ ਮੈਂ ਵੱਡਾ ਹੋ ਕੇ I S I P S ਬਣਨਾ ਚਾਹੁੰਦਾ। ਬਣਦੇ ਵੀ ਨੇ ਕਾਫੀ, ਐਸੀ ਕੋਈ ਗੱਲ ਨਹੀਂ ਹੈ, ਪਰ ਕਈ ਬੱਚੇ ਰਹਿ ਜਾਂਦੇ ਨੇ।
ਅਹ ਕੀ ਮੈਸੇਜ ਹੈ ਉਹਨਾਂ ਪੇਰੈਂਟਸ ਵਾਸਤੇ ਔਰ ਬੱਚਿਆਂ ਵਾਸਤੇ ਜਿਹੜੇ ਅਜੇ ਵੀ ਸਟੱਡੀ ਕਰਨਾ ਚਾਹੁੰਦੇ ਲੇਕਿਨ ਸਮਰੱਥਾ ਨਹੀਂ ਹੈ?
ਬਿਲਕੁਲ ਸਿੰਪਲ ਜਿਹਾ ਮੈਸੇਜ ਹੈ, ਜਿਵੇਂ ਪਹਿਲਾਂ ਵੀ ਕਿਹਾ, ਐਡਰੈਸ ਦੱਸਤਾ, ਵਿਕਲਾਂਗ ਸਹਾਇਤਾ ਕੇਂਦਰ ਭਾਰਤ ਵਿਕਾਸ ਪਰਿਸ਼ਦ ਦਾ ਰਿਸ਼ੀ ਨਗਰ ਦੇ ਵਿੱਚ ਸਥਿਤ ਹੈ। ਇੱਥੇ ਆਓ, ਇੱਥੇ ਸਾਡਾ ਕਲਾਸਰੂਮ ਹੈ। ਸ਼੍ਰੀ ਆਰ ਕੇ ਵਾਲੀਆ ਜੀ ਪੂਰੇ ਘੰਟਾ ਤੋਂ ਘੰਟਾ ਰੋਜ਼ ਡੇਲੀ ਡਿਊਟੀ ਦਿੰਦੇ ਨੇ, ਦਿਆ ਕਰਨਗੇ। ਉੱਥੇ ਆ ਕੇ ਉਹਨਾਂ ਨੂੰ ਮਿਲੋ, ਸਾਨੂੰ ਮਿਲੋ, ਮੈਨੂੰ ਸਾਡੇ ਅਧਿਅਕਸ਼ ਪ੍ਰੈਜ਼ੀਡੈਂਟ ਸ਼੍ਰੀ ਦਵਿੰਦਰ ਗੁਪਤਾ ਜੀ ਨੂੰ ਮਿਲੋ, ਪੰਕਜ ਜਿੰਦਲ ਜੀ ਨੂੰ ਮਿਲੋ, ਆ ਕੇ ਮਿਲੋ। ਅਸੀਂ ਮੈਂ ਪਹਿਲੇ ਵੀ ਕਿਹਾ ਨਾ ਵੀ ਇਹ ਕੋਈ ਬਹਾਨਾ ਨਹੀਂ ਰਹਿਣ ਦੇਣਾ ਕਿ ਮੈਂ ਫਾਈਨੈਂਸ਼ੀਅਲੀ ਕਮਜ਼ੋਰ ਹਾਂ ਜਾਂ ਮੈਨੂੰ ਕੋਈ ਸਟੱਡੀ ਰੂਮ ਨਹੀਂ ਮਿਲ ਰਿਹਾ ਜਾਂ ਮੈਨੂੰ ਕੋਈ ਪੜ੍ਹਾ ਨਹੀਂ ਰਿਹਾ। ਐਸਾ ਕੋਈ ਬਹਾਨਾ ਨਹੀਂ ਚੱਲੇਗਾ। ਤੁਹਾਡੇ ਮਨ ਦੇ ਵਿੱਚ ਇੱਕੋ ਚੀਜ਼ ਚਾਹੀਦੀ ਹੈ, ਮੋਟੀਵੇਸ਼ਨ ਔਰ ਪੜ੍ਹਨ ਦਾ ਇਰਾਦਾ, ਬਸ।
ਸੋ ਮੇਰੇ ਨਾਲ ਮੌਜੂਦ ਹੈ ਪੰਕਜ ਜਿੰਦਲ ਜੀ। ਪੰਕਜ ਜੀ, ਕਿਸ ਤਰ੍ਹਾਂ ਬੜਾ ਐਫਰਟਸ ਹੈ ਵਾਲੀ ਬੜਾ ਇੱਕ ਮੈਂ ਪਹਿਲੀ ਗੱਲ ਕੀਤੀ Narinder Mittal ਸਾਹਿਬ ਨਾਲ ਵੀ ਪੈਸਾ ਵੀ ਲਗਾਉਣਾ ਔਰ ਸਟੱਡੀ ਬੱਚਿਆਂ ਦਾ ਬੜਾ ਇੱਕ ਫਿਊਚਰ ਹੁੰਦਾ ਬੱਚੇ ਦਾ, ਫੈਮਿਲੀ ਦਾ, ਵੀ ਇਹ ਸਾਡਾ ਬੱਚਾ ਆਈ ਪੀ ਐਸ ਬਣੇ, I R S ਬਣੇ ਜਾਂ ਆਈ ਏ ਐਸ ਬਣੇ, ਤਾਂ ਬੜਾ ਖਰਚਾ ਹੁੰਦਾ ਤੇ ਸਮਰੱਥਾ ਨਹੀਂ ਹੁੰਦੀ। ਕਿਸ ਤਰ੍ਹਾਂ ਦੇ ਲਓ, ਕਿੱਦਾਂ ਮੈਨੇਜ ਹੁੰਦਾ ਤੇ ਕਿਸ ਤਰ੍ਹਾਂ ਦੇ ਲੋਕ ਇੱਥੇ ਆਉਂਦੇ, ਬੱਚੇ ਕਿਸ ਤਰ੍ਹਾਂ?
ਐਸਾ ਹੈ ਜੀ, ਜੈਸਾ ਕਿ ਨਰਿੰਦਰ ਜੀ ਨੇ ਵੀ ਦੱਸਿਆ ਕਿ ਜਿਹੜਾ ਸੰਕਲਪ ਹੈ, ਸੰਕਲਪ ਇੱਕ ਕਮਰਸ਼ੀਅਲ ਆਰਗੇਨਾਈਜੇਸ਼ਨ ਨਹੀਂ ਹੈ। ਸੰਕਲਪ ਬੱਚਿਆਂ ਨੂੰ ਜਿਹੜੇ ਕਿ ਨਹੀਂ ਫਾਈਨੈਂਸ਼ੀਅਲੀ ਮੈਨੇਜ ਕਰ ਪਾਉਂਦੇ, ਉਹਨਾਂ ਦੀ ਹੈਲਪ ਕਰਨਾ, ਔਰ ਇਹ ਸਾਰਾ ਫਾਈਨੈਂਸ਼ੀਅਲ ਸਪੋਰਟ ਸਮਾਜ ਤੋਂ ਵੀ ਮਿਲਦੀ ਹੈ। ਔਰ ਜਿਹੜੀ ਸਾਰੀ ਟੀਮ ਅੱਜ ਸਾਹਮਣੇ ਖੜ੍ਹੀ ਹੈ, ਉਹ ਇੱਕ ਪਰਿਵਾਰ ਹੈ। ਪਰਿਵਾਰ ਵੀ ਸਾਰਾ ਇਕੱਠਾ ਹੋ ਕੇ ਉਸ ਨੂੰ ਮੈਨੇਜ ਕਰਦਾ ਹੈ। ਔਰ ਸੰਕਲਪ ਦੇ ਮਾਧਿਅਮ ਨਾਲ ਮੇਰਾ ਐਸਾ ਅਨੁਭਵ ਹੈ ਕਿ ਜਿਹੜੇ ਬੱਚੇ ਪਾਸ ਹੋ ਕੇ ਆਈ ਏ ਐਸ, ਆਈ ਪੀ ਐਸ ਬਣਦੇ ਹੈ, ਉਹਨਾਂ ਦੇ ਮਨ 'ਚ ਸੇਵਾ ਭਾਵ ਸਮਾਜ ਦੇ ਪ੍ਰਤੀ ਇਹ ਜ਼ਰੂਰ ਉਹਨਾਂ ਦੇ ਮਨ 'ਚ ਕੁੱਟ-ਕੁੱਟ ਕੇ ਭਰਿਆ ਜਾਂਦਾ ਕਿ ਤੁਸੀਂ ਐਸੀ ਜਗ੍ਹਾ 'ਤੇ ਜਾ ਰਹੇ ਹੋ ਕਿ ਜਿਸ ਨੇ ਦੇਸ਼ ਨੂੰ, ਸੂਬੇ ਨੂੰ ਚਲਾਉਣਾ ਹੈ, ਪਰੰਤੂ ਸੇਵਾ ਭਾਵ ਨਾਲ ਚਲਾਉਣਾ। ਇਹ ਹੈ ਸੰਕਲਪ ਦਾ ਕੰਮ।
ਅ, ਸੋ ਸਾਹਿਬ, ਅ, ਕਹਿੰਦੇ ਵੀ ਅਗਰ ਕੋਈ ਵੀ ਜਿਹੜਾ ਬੱਚਾ ਇੱਥੋਂ ਪੜ੍ਹ ਕੇ ਆਈ ਪੀ ਐਸ ਬਣਦਾ, ਆਈ ਏ ਐਸ ਬਣਦਾ, I S study ਕਰ ਲੈਂਦਾ, ਤਾਂ ਉਹਦੇ ਮਨ 'ਚ ਜਿੱਦਾਂ ਅ, ਜਿੰਦਲ ਸਾਹਿਬ ਨੇ ਕਿਹਾ ਵੀ ਉਹਦੇ ਮਨ 'ਚ ਆਟੋਮੈਟਿਕਲੀ ਉਹ ਦਿਮਾਗ 'ਚ ਗੱਲ ਬੈਠ ਜਾਂਦੀ ਵੀ ਜਿਸ ਸੰਸਥਾ ਤੋਂ ਮੈਂ ਪੜ੍ਹ ਕੇ ਆਇਆ, ਨਿਸ਼ ਬਿਲਕੁਲ ਸਕਾਲਰਸ਼ਿਪ ਭਾਵੇਂ ਮਿਲੀ ਹੈ, ਤਾਂ ਉਹਦੇ ਮਨ 'ਚ ਸੇਵਾ ਭਾਵਨਾ ਬਣਦੀ ਹੈ ਤੇ ਬਿਲਕੁਲ ਸੇਵਾ ਭਾਵਨਾ ਦੀ ਜਿਹੜੀ ਸਰਵਿਸ ਮਿਲਦੀ ਹੈ ਉਹਨਾਂ ਨੂੰ ਉਸ ਅ, ਪ੍ਰਾਂਤ ਦੀ ਜਾਂ ਕਿਸੇ ਹੋਰ ਦ- ਦੇਸ਼ ਦੀ, ਤਾਂ ਲੱਗਦਾ ਵੀ ਉਹ ਬੱਚਿਆਂ ਦੇ ਮਨ 'ਚ ਆਉਣ ਵਾਲੇ ਸਮੇਂ ਜਿਹੜੇ ਜਿਹੜਾ ਬਿਨਾਂ ਕਿਸੇ ਭੇਦਭਾਵ ਤੋਂ।
ਦੇਖੋ, ਸਾਡੇ ਕੋਲ ਜਿਹੜੇ ਸਟੂਡੈਂਟ ਪੜ੍ਹ ਕੇ ਚਾਹੇ ਦਿੱਲੀ ਤੋਂ ਚਾਹੇ ਲੁਧਿਆਣੇ ਤੋਂ ਆਪਣੀਆਂ ਆਪਣੀਆਂ ਸੀਟਾਂ 'ਤੇ ਬੈਠੇ ਨੇ, ਉਹਨਾਂ ਕੋਲ ਕੋਈ ਵੀ ਵਿਦਿਆਰਥੀ ਜਾਂਦਾ ਸਿਵਲ ਸਰਵਿਸ ਪ੍ਰੀਖਿਆ ਦੇ ਬਾਰੇ ਜਾਣਕਾਰੀ ਦੇਣ ਲਈ, ਉਹਨੂੰ ਉਚੇਚਾ ਸਮਾਂ ਦੇ ਕੇ, ਸਪੈਸ਼ਲ ਟਾਈਮ ਦੇ ਕੇ ਉਹਨੂੰ ਗਾਈਡ ਕਰਦੇ ਆ। ਅਤੇ ਜੇ ਆਪਣਾ ਸਾਡੀ ਕਲਾਸਰੂਮ ਦੇ ਵਿੱਚ ਵੀ ਆ ਕੇ ਕਈ ਵਾਰੀ ਜਿਹੜੇ ਵਰਕਿੰਗ ਬਿਊਰੋਕਰੇਟਸ ਆ, ਬੱਚਿਆਂ ਨੂੰ ਗਾਈਡੈਂਸ ਦਿੰਦੇ ਆ। ਮੈਂ ਨਾਲ ਨਾਲ ਇੱਕ ਤੁਹਾਨੂੰ ਹੋਰ ਐਡ ਕਰਨਾ ਚਾਹੂੰਗਾ ਕਿ ਛੇ ਆਉਂਦੀ ਛੇ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਿਵਿਆਂਗ ਸਹਾਇਤਾ ਕੇਂਦਰ ਰਿਸ਼ੀ ਨਗਰ ਦੇ ਵਿੱਚ ਅਸੀਂ ਇੱਕ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਭਰ ਤੋਂ ਅਠਾਰਾਂ ਸਟੂਡੈਂਟ ਜਿਨ੍ਹਾਂ ਨੇ ਸਿਵਲ ਸੇਵਾ ਪ੍ਰੀਖਿਆ ਕਲੀਅਰ ਕੀਤੀ ਹੈ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਕਰਨਾ। ਅਤੇ ਮੁੱਖ ਰੂਪ ਦੇ ਵਿੱਚ ਪੰਜਾਬ ਦੇ ਮਹਾਮਹਿਮ ਗਵਰਨਰ ਸਾਹਿਬ ਸ਼੍ਰੀ ਗੁਲਾਬ ਚੰਦ ਕਟਾਰੀਆ, ਪਦਮ ਸ਼੍ਰੀ ਓਂਕਾਰ ਸਿੰਘ ਪਾਵਾ ਜੀ, ਸੰਤੋਸ਼ ਤਨੇਜਾ ਜੀ ਜਿਹੜੇ ਕਿ ਸੰਸਥਾਪਕ ਨੇ ਸੰਕਲਪ ਦਿੱਲੀ ਦੇ, ਅਤੇ ਮੈਡਮ ਨਿਲੰਬਰੀ ਜਗਦਲੇ ਜੀ ਜਿਹੜੇ ਕਿ ਡੀ I ਜੀ ਨੇ ਲੁਧਿਆਣਾ ਰੂਰਲ ਰੇਂਜ ਦੇ, ਉੱਥੇ ਬੱਚਿਆਂ ਨੂੰ ਸਨਮਾਨਿਤ ਕਰਨਗੇ ਅਤੇ ਜਿਹੜੇ ਬੱਚੇ ਸਿਲੈਕਟ ਹੋਏ ਨੇ ਉਹ ਆਪਣੇ ਮਨ ਦੀ ਭਾਵਨਾ ਅਤੇ ਆਪਣੇ ਵਿਚਾਰ ਅਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ। ਮੈਂ ਆਪ ਜੀ ਦੇ ਰਾਹੀਂ ਸਾਰੇ ਲੁਧਿਆਣੇ ਦੇ ਜਿਹੜੇ ਵਿਦਿਆਰਥੀ ਸਿਵਲ ਸੇਵਾ ਪ੍ਰੀਖਿਆ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਸ ਪ੍ਰੋਗਰਾਮ 'ਤੇ ਨਿੱਘਾ ਸੱਦਾ ਦਿੰਦਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਪੂਰਾ ਸੰਕਲਪ ਦਾ ਉਹ ਪਰਿਵਾਰ ਜਿਨ੍ਹਾਂ ਨੇ ਅ, ਉਹਨਾਂ ਬੱਚਿਆਂ ਦਾ ਸੁਪਨਾ, ਉਹਨਾਂ ਮਾਪਿਆਂ ਦਾ ਸੁਪਨਾ ਪੂਰਾ ਕੀਤਾ ਤੇ ਖਾਸ ਲੁਧਿਆਣਾ ਔਰ ਦਿੱਲੀ ਚੈਪਟਰ ਮਿਲ ਕੇ ਉਹ ਅਠਾਰਾਂ ਜਿਹੜੇ ਬੱਚਿਆਂ ਨੂੰ ਹੁਣ ਛੇ ਜੁਲਾਈ ਨੂੰ ਲੁਧਿਆਣਾ ਦੇ ਰਿਸ਼ੀ ਨਗਰ ਵਿੱਚ ਜਿਹੜਾ ਉਸ ਆਂਗਨ ਦੇ ਵਿੱਚ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਵੇ। ਤਾਂ ਇਸ ਤੇ ਜਿਹੜਾ ਮੁੱਖ ਮਹਿਮਾਨ ਹੋਗੇ ਪੰਜਾਬ ਦੇ ਮਹਾਮਹਿਮ ਰਾਜਪਾਲ ਗੁਲਾਬ ਚੰਦ ਕਟਾਰੀਆ, ਇਸ ਦੇ ਨਾਲ ਹੀ ਡੀਆਈਜੀ ਨੀਲੰਬਰੀ ਜਗਦਲੇ ਤਾਂ ਓਂਕਾਰ ਸਿੰਘ ਪਾਵਾ ਇਸ ਦੇ ਮੁੱਖ ਮਹਿਮਾਨ ਵਜੋਂ ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।